ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਆਪਣਾ YouTube channel ਤੇ Facebook page, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਬਹੁਤ ਹੀ ਵੱਖਰਾ ਜਿਹਾ ਟਰੈਕਟਰ, ਜੋ ਕਿ ਫੋਰਸ ਗੱਡੀ ਵਾਲਿਆਂ ਦਾ ਬਲਵਾਨ ਚਾਰ ਸੌ ਪੰਜਾਹ। ਬਹੁਤ ਹੀ ਸਾਫ ਸੁਥਰਾ ਟਰੈਕਟਰ ਆ ਜੀ। ਰਿੰਬਾ ਪੇਂਟ ਦਾ ਰੰਗ ਦੇਖ ਸਕਦੇ, ਸਾਰਾ ਟਰੈਕਟਰ ਓਰੀਜਨਲ ਹੈ ਜੀ, ਰੰਗ ਪੇਂਟ ਦਾ A to Z ਰਿੰਬਾਂ ਦਾ। ਨਾਲ ਦੇ ਟਾਇਰ ਆ ਜੀ ਟਰੈਕਟਰ ਦੇ ਸੱਤਰ ਅੱਸੀ ਪੈਸੇ ਤੇਰਾਂ ਦੇ। ਤੇ ਮਗਰਾੜ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ। ਅੱਜ ਕੱਲ੍ਹ ਜਿਵੇਂ ਮੋਡੀਫਿਕੇਸ਼ਨ ਵਾਲੇ ਮਗਰਾੜ ਇਸ ਤਰ੍ਹਾਂ ਨਿਊ ਹੋਲੈਂਡ ਦਾ ਕਰਵਾਉਂਦੇ ਆ ਜੀ, ਇਹ ਪਹਿਲਾਂ ਹੀ ਹੋਏ ਹੋਏ ਓਰੀਜਨਲ ਆਏ ਆ ਜੀ। ਪੰਪ ਦੇਖ ਸਕਦੇ ਹੋ, ਸੀਲਡ ਆ ਜੀ ਹਜੇ। ਤਿੰਨ ਸਿਲੰਡਰ ਟਰੈਕਟਰ ਆ ਜੀ। ਰੰਗ ਪੇਂਟ ਤੁਸੀਂ ਸਾਰਾ ਟਰੈਕਟਰ ਦੇਖ ਸਕਦੇ ਹੋ, ਹਿੱਸੇ ਵਗੈਰਾ ਦਾ ਰੰਗ। ਤੇ ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਆ ਜੀ, ਡਬਲ ਪੀਟੀਓ ਦੇ ਨਾਲ ਆ ਜੀ। ਕਿਸੇ ਟਰੈਕਟਰ 'ਚ ਡਬਲ ਪੀਟੀਓ ਨਹੀਂ ਆਉਂਦੀ, ਇਹ 'ਚ ਆਉਂਦੀ ਆ ਹਜ਼ਾਰ ਚੱਕਰ, ਪੰਜ ਸੌ ਚਾਲੀ ਚੱਕਰ। ਗੇਅਰਾਂ ਦੀ ਗੱਲ ਕਰੀਏ ਤਾਂ ਜੀ ਪਹਿਲਾ, ਦੂਜਾ, ਤੀਜਾ, ਚੌਥਾ ਤੇ ਬੈਕ, ਹਾਈ, ਲੋ ਆ ਗਿਆ ਜੀ। ਦੇਖ ਸਕਦੇ ਹੋ ਜੀ ਤੁਸੀਂ ਕੰਡੀਸ਼ਨ ਟਰੈਕਟਰ ਦੀ। ਓਰੀਜਨਲ ਟਰੈਕਟਰ, ਚੌਂਤੀ ਸੌ ਘੰਟਾ ਚੱਲਿਆ ਜੀ। ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ ਜੀ, ਨੰਬਰ ਬਾਹਰ ਦਾ ਜੀ ਟਰੈਕਟਰ ਦਾ। ਰੰਗ ਪੇਂਟ ਦਾ ਸਾਰਾ ਟਰੈਕਟਰ ਓਰੀਜਨਲ ਆ। ਚਾਰ ਸੌ ਪੰਜਾਹ ਬਲਵਾਨ ਬਹੁਤ ਹੀ ਅਨੋਖਾ ਜਿਹਾ ਟਰੈਕਟਰ ਆ ਜੀ। ਛੋਟਾ ਜਿਹਾ ਟਰੈਕਟਰ ਆ, ਮੈਸੀ ਵਾਲਾ ਇੰਜਨ ਆ ਗਿਆ ਜੀ ਇਹਦੇ, ਪਾਵਰ ਸਟੀਅਰਿੰਗ ਆ ਗਿਆ ਜੀ, ਡਬਲ ਕਲੱਚ, ਡਬਲ ਪੀਟੀਓ, ਤੇਲ ਬ੍ਰੇਕ, ਟਾਇਰ ਨਾਲ ਦੇ ਆ ਜੀ। ਦੇਖ, ਸਲੈਸਰ ਤੇ ਬਹੁਤ ਸੋਹਣਾ ਲੱਗਿਆ ਜੀ ਟਰੈਕਟਰ ਦੇ। ਮਗਰਾੜਾਂ ਦੀ ਗੱਲ ਕਰੀਏ, ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਆ ਜੀ, ਪੂਰਾ ਸਾਫ਼ ਸੁਥਰਾ, ਜਿੰਨਾ ਕਹੀਏ ਉਨਾ ਸੋਹਣਾ ਟਰੈਕਟਰ ਹੈ ਜੀ, ਪੰਦਰਾਂ ਮਾਡਲ। ਰੇਟ ਕੁਛ ਵੀ ਨਹੀਂ ਟਰੈਕਟਰ ਦਾ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਜੈਸ ਨੋ। ਇੱਕ ਲੱਖ ਪਝੱਤਰ ਹਜ਼ਾਰ ਤੋਂ ਘੱਟ ਵਾਲੇ ਫੋਨ ਨਾ ਕਰਨ ਬਾਈ। ਵਿੱਚ ਟਰੈਕਟਰ ਕੋਈ ਕੱਟਿਆ ਨਹੀਂ ਜਾਣਾ, ਨਗਦ ਕੈਸ਼ ਦਾ ਟਰੈਕਟਰ ਆ, ਸਾਰੇ ਗੇਅਰਾਂ 'ਚ ਬੈਕ ਆ। ਜੇ ਆਪਾਂ ਡਿਸਟ੍ਰੀਬਿਊਟਰ ਦੀ ਗੱਲ ਕਰੀਏ ਤਾਂ ਡਿਸਟ੍ਰੀਬਿਊਟਰ ਵੀ ਸੋਨਾਲੀਕੇ ਵਾਂਗੂ ਅਲੱਗ ਆ ਗਿਆ ਜੀ ਇਹਦਾ ਲਿਫਟ ਵਾਲਾ। ਤੇ ਪਿੰਨਾਂ ਵੀ ਨਾਲ ਦੀਆਂ ਜੀ, ਏਜੰਸੀ ਵਾਲੀਆਂ ਜਿਹੜੀਆਂ ਹੁੱਕ 'ਚ ਪਾਈਆਂ ਹੋਈਆਂ ਨੇ, ਕਿੱਲੀ ਵੀ ਨਾਲ ਦੀ। ਤੇ ਚੈੱਕ ਕਰ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ। ਟੂਪਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਮਜ਼ਬੂਤ ਟੂਪਾਂ ਨੇ ਜੀ ਟਰੈਕਟਰ ਦੀਆਂ। ਦੇਖੋ, ਐਲਕੀਆਂ ਵਾਲੇ ਨਟ ਨੇ ਸਾਰੇ। ਡਿਸਕ ਬ੍ਰੇਕ ਆ ਜੀ, ਡਬਲ ਡਿਸਟ੍ਰੀਬਿਊਟਰ, ਡਿਸਕ ਬ੍ਰੇਕ, ਨਵਾਂ ਹੀ ਪਿਆ ਜੀ। ਸੱਤਰ ਅੱਸੀ ਪੈਸੇ ਟਾਇਰ ਪਿਆ ਟਰੈਕਟਰ ਦੇ। ਇੱਕ ਲੱਖ ਪਝੱਤਰ ਹਜ਼ਾਰ ਤੋਂ ਘੱਟ ਆਪਾਂ ਦੇਣਾ ਨਹੀਂ। ਇੰਜਨ ਗੇਅਰ ਦਾ ਓਕੇ, ਫੁੱਲ ਸੈਲਫ ਸਟਾਰਟ, ਦੋ ਹਜ਼ਾਰ ਪੰਦਰਾਂ ਮਾਡਲ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਆਪਣੇ ਹੈਲਪ ਨੰਬਰ ਉੱਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਹੈਲਪ ਨੰਬਰ ਹੈਗਾ ਜੀ ਆਪਣਾ ਅਠੱਤਰ ਅੱਠ ਸੌ ਬਾਨਵੇਂ ਜ਼ੀਰੋ ਅਠਾਰਾਂ ਦਸ, ਚੁਰਾਨਵੇਂ ਅਠੱਤਰ ਬੱਤੀ ਇੱਕ ਸੌ ਤੇਈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣਾ ਇੰਸਟਾਗ੍ਰਾਮ ਪੇਜ ਜ਼ਰੂਰ ਫੋਲੋ ਕਰਿਓ ਜੀ, P B zero ਤਿੰਨ Gill tractors, ਸਕਰੀਨ ਤੇ ਫੋਟੋ ਚੱਲ ਰਹੀ ਆ। ਸਾਰੇ ਵੀਰਾਂ ਦਾ ਧੰਨਵਾਦ ਜੀ।